ਮੇਰਾ ਨਾਮ ਨਵਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਚੱਕਬੀੜ ਸਰਕਾਰ, ਵਾਰਡ ਨੰਬਰ 5 ਕਲੋਨੀ, ਗਲੀ ਨੰਬਰ 5 ਦਾ ਰਿਹਾਇਸ਼ ਹੈ ਜੀ ਆਪਣੀ।
ਵੀਰ ਜੀ, ਕੀ ਘਟਨਾ ਹੋਈ ਆ?
ਆਪਣੇ ਘਰ ਨਾ ਜੀ ਸੁਖਮਨੀ ਸਾਹਿਬ ਦਾ ਪਾਠ ਸੀਗਾ ਐਤਵਾਰ। ਸ਼ੁੱਕਰਵਾਰ ਦੀ ਰਾਤ, ਸ਼ੁੱਕਰਵਾਰ ਅਸੀਂ ਰਾਸ਼ਨ ਲਿਆਂਦਾ ਹੋਇਆ ਸੀਗਾ, ਕਾਫੀ ਰਾਸ਼ਨ ਸੀਗਾ ਕਿਉਂਕਿ ਕਾਫੀ ਰਿਸ਼ਤੇਦਾਰ ਵਗੈਰਾ ਆਉਣੇ ਸੀਗੇ। ਪਿੰਡ ਦੇ ਵਿੱਚੋਂ ਵੀ ਗਲੀ ਮੁਹੱਲੇ ਨੇ ਸਾਰੇ ਨੇ ਆਉਣਾ ਸੀਗਾ। ਕਾਫੀ ਰਾਸ਼ਨ ਸੀਗਾ, ਉਹ ਸਾਰਾ ਦਾ ਸਾਰਾ ਚੋਰੀ ਹੋ ਗਿਆ ਜੀ।
ਕਿੰਨੀ ਕੁ ਕੀਮਤ ਦਾ ਸੀ ਰਾਸ਼ਨ ਜੀ?
ਅੰਦਾਜ਼ਨ 12 ਤੋਂ 15 ਹਜ਼ਾਰ ਰੁਪਏ ਦਾ ਰਾਸ਼ਨ ਸੀਗਾ ਜੀ ਆਪਣਾ।
ਹੋਰ ਕੀ ਚੋਰੀ ਹੋਇਆ ਜੀ?
ਇੱਕ ਸਾਡਾ ਮੋਬਾਈਲ ਫੋਨ ਸੀ ਜਿਹੜਾ ਬਿਲਕੁਲ ਬ੍ਰੈਂਡ ਨਿਊ ਫੋਨ ਸੀਗਾ, 13,000 ਰੁਪਏ ਦਾ ਲੈ ਕੇ ਆਏ ਸੀਗੇ, ਜਿਹਨੂੰ ਲਿਆਂਦੇ ਨੂੰ 15 ਦਿਨ ਵੀ ਨਹੀਂ ਸੀ ਹੋਏ।
ਕਿੰਨੇ ਕੁ ਦਾ ਸੀ? ਕੀ ਕੋਈ ਚੋਰਾਂ ਦਾ ਕੋਈ ਸੁਰਾਗ, ਕੋਈ ਖੁਰਾ ਖੋਜ ਸਾਹਮਣੇ ਆਇਆ? ਕਿੰਨੇ ਕੁ ਬੰਦੇ ਸੀ?
ਅੰਦਾਜ਼ਨ ਉਸ ਤੋਂ ਇੱਕ ਰਾਤ ਪਹਿਲਾਂ ਚੋਰ ਦੀ ਸੀਸੀਟੀਵੀ ਫੁਟੇਜ ਦੇ ਵਿੱਚ ਆਏ ਆ, ਜਿਹੜੇ ਕਿ ਪਿੰਡ ਦੇ ਵਿੱਚ ਸ਼ਰੇਆਮ ਘੁੰਮਦੇ ਪਏ ਸੀਗੇ।
ਖਾਲੀ ਹੱਥ ਸੀਗੇ ਕੋਈ
ਨਾ ਜੀ ਨਾ, ਦੋ ਖਾਲੀ ਹੱਥ ਸੀ, ਇੱਕ ਦੇ ਵਿੱਚ ਹੱਥ ਦੇ ਵਿੱਚ ਹਥਿਆਰ ਸੀ, ਜਿਨ੍ਹਾਂ ਦੇ ਫੇਸ ਕਵਰ ਕੀਤੇ ਹੋਏ ਸੀਗੇ।
ਉਸ ਤੋਂ ਬਾਅਦ ਵੀ ਦੇਖੇ ਗਏ ਆ?
ਉਸ ਤੋਂ ਅਗਲੀ ਰਾਤ ਵੀ ਦੇਖੇ ਗਏ ਜੀ।
ਕੀ ਇਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਇਹ ਕਰਦੇ ਹਾਂ ਜੀ, ਅਸੀਂ ਬੜੇ ਵਧੀਆ ਏਰੀਏ 'ਚ ਰਹਿ ਰਹੇ ਹਾਂ। ਸਾਡੇ ਨਜ਼ਦੀਕ ਬਿਲਕੁਲ ਕਾਂਗਰਸ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰਿਹਾਇਸ਼ ਆ, ਉਹਦੇ ਬਿਲਕੁਲ ਨਜ਼ਦੀਕ ਡੀਸੀ ਆਫਿਸ ਹੈ ਜੀ ਸਾਡੇ। ਤੇ ਇੰਨੇ ਵਧੀਆ ਏਰੀਏ ਦੇ ਵਿੱਚ ਇੰਨੀ ਮਤਲਬ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਮ ਸੇ ਕਮ ਸਿਕਿਉਰਿਟੀ ਵਾਲੇ ਏਰੀਏ ਦੇ ਵਿੱਚ ਤਾਂ ਬਚਿਆ ਜਾ ਸਕੇ। ਹੱਥਾਂ ਦੇ ਵਿੱਚੋਂ ਮੋਬਾਈਲ ਖੋਹੇ ਜਾ ਰਹੇ ਸੀਗੇ, ਇਹ ਤਾਂ ਸੁਣਿਆ ਸੀਗਾ, ਖੜਾ ਵਹੀਕਲ ਚੋਰੀ ਹੋ ਜਾਂਦਾ ਸੀ, ਇਹ ਦੇਖਿਆ ਸੀ, ਪਰ ਘਰ ਦੇ ਵਿੱਚ ਕੋਲੋਂ ਸੁੱਤੇ ਪਿਆਂ ਤੋਂ ਸਮਾਨ ਚੋਰੀ ਹੋ ਰਿਹਾ। ਸਰਕਾਰ ਨੂੰ ਚਾਹੀਦਾ ਇਹਦੇ ਉੱਤੇ ਕੁਝ ਗੌਰ ਕੀਤੀ ਜਾਵੇ।
DELHI CRIME NEWS TEAM, ਨਜ਼ਰ ਸਭ ਪਰ।